ਵਿਕਸਿਤ ਭਾਰਤ ਸੰਕਲਪ ਯਾਤਰਾ ਤਹਿਤ ਸ਼੍ਰੀ ਮੁਕਤਸਰ ਸਾਹਿਬ ਤੇ ਮਲੋਟ ਅਤੇ ਗਿੱਦੜਬਾਹਾ ਵਿਖੇ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਦੀ ਜਾਣਕਾਰੀ ਦੇਣ ਲਈ ਵੈਨ ਪਹੁੰਚੀ। ਵੱਖ-ਵੱਖ ਲਾਭਪਾਤਰੀਆਂ ਨੇ ਇਸ ਮੌਕੇ ਆਪਣੇ ਤਜਰਬੇ ਸਾਂਝੇ ਕਰਦਿਆਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧੰਨਵਾਦ ਕੀਤਾ। ਪ੍ਰਧਾਨ ਮੰਤਰੀ ਆਵਾਸ ਯੋਜਨਾ, ਆਯੁਸ਼ਮਾਨ ਭਾਰਤ ਯੋਜਨਾ ਤੇ ਉਜਵਲਾ ਯੋਜਨਾ ਦੇ ਲਾਭਪਾਤਰੀਆਂ ਨੇ ਆਪਣੇ ਵਿਚਾਰ ਸਾਂਝੇ ਕੀਤੇ।
ਸਾਡੇ ਪਿੰਡ ਛਿੱਪਰ ਕੁੱਕਰੀਆਂ ਵਿੱਚ ਸਭ ਤੋਂ ਜ਼ਿਆਦਾ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਸਭ ਤੋਂ ਜ਼ਿਆਦਾ ਮਕਾਨ ਲਗਭਗ 62 ਜ਼ਿਆਦਾ ਬਣੇ ਹੋਏ ਹਨ। ਇਸ ਦੇ ਨਾਲ ਸਾਨੂੰ ਛੱਤ ਮਿਲ ਗਈ ਹੈ ਤੇ ਇਸ ਦੇ ਨਾਲ ਹੀ ਅਸੀਂ ਪ੍ਰਧਾਨ ਮੰਤਰੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਵੱਛ ਭਾਰਤ ਦੇ ਤਹਿਤ ਜਾਣੀ ਕਿ ਫਲੱਸ਼ ਮਿਲੀ ਆ, ਨਾਲ ਹੀ ਮੋਦੀ ਦੇ ਜਿਹੜਾ ਉਜਵਲ ਯੋਜਨਾ ਦੇ ਤਹਿਤ ਮੇਰੇ ਘਰ ਵਾਲੇ ਨੂੰ ਸਿਲੰਡਰ ਮਿਲਿਆ ਹੈ। 5 ਲੱਖ ਦਾ ਕਾਰਡ ਮੈਂ ਬਣਵਾਇਆ ਹੋਇਆ, ਅੱਜ ਤੱਕ ਗੁਰੂ ਦੀ ਮਿਹਰ ਹੋਈ ਕਿ ਇਹ ਜੀ ਕੋਈ ਮੈਨੂੰ ਦਿੱਕਤ ਨਹੀਂ ਆਈ।
ਹਾਂਜੀ, ਸਾਨੂੰ ਜੀ ਮਕਾਨ ਮਿਲਿਆ ਜੀ। ਪਹਿਲਾਂ ਸਾਡੇ ਕੱਚੇ ਕਮਰੇ ਸੀਗੇ ਜੀ। ਧੰਨਵਾਦ ਕਰਦੇ।